ਵਾਲੇ ਨੇ ਕੀਤਾ।
ਇੱਕ ਬੰਦਾ ਹੈਗਾ ਜਿਹਦਾ ਨਾਮ ਰਮਨਦੀਪ ਹੈ ਤੇ ਉਹ ਆਪਣੇ ਸਭ ਸਾਥੀਆਂ ਨਾਲ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਅੱਜ ਸਵੇਰੇ ਜਿਹੜਾ ਮੇਨ ਦੋਸ਼ੀ ਹੈ ਰਮਨਦੀਪ, ਉਹਨੂੰ ਅਰੈਸਟ ਕਰ ਲਿਆ ਹੈ। ਇਸ ਨੰਬਰ 30 ਜਿਹੜਾ ਮੁਕੱਦਮਾ ਨੰਬਰ ਹੈਗਾ 173/25 ਅੰਡਰ 103, 190, 191, 324(4 BNS, ਉਹਦੇ ਵਿੱਚ ਇਹਦੀ ਗ੍ਰਿਫਤਾਰੀ ਹੋ ਗਈ ਹੈ, ਜਿਹੜਾ ਮੇਨ ਦੋਸ਼ੀ ਹੈ। ਤੇ ਇੱਕ ਜਿਹੜਾ ਮਰਨ ਵਾਲਾ ਵਿਅਕਤੀ ਹੈਗਾ ਜਸਕੀਰਤ, ਉਹਦਾ 45 ਬੋਰ ਦਾ ਪਿਸਟਲ ਵਿਦ ਮੈਗਜ਼ੀਨ ਵੀ ਮਿਲਿਆ ਹੈਗਾ ਗੱਡੀ 'ਚੋਂ, ਸੋ ਉਹ ਵੀ ਅਸੀਂ ਰਿਕਵਰ ਕਰ ਲਿਆ। ਕਰੀਏ ਜੀ ਸ਼ੁਰੂ? ਜਿਵੇਂ ਆਪਾਂ ਨੂੰ ਜੀ ਪਤਾ ਹੀ ਹੈ ਕਿ 29 ਜੁਲਾਈ 2025 ਨੂੰ ਰਾਤ ਨੂੰ 8:30, 8:45 ਵਜੇ ਇੱਕ ਬੜੀ ਮੰਦਭਾਗੀ ਘਟਨਾ ਹੋਈ ਸੀ। ਕੋਠੇ ਸ਼ੇਰਜੰਗ ਪਿੰਡ ਪੈਂਦਾ ਹੈ ਥਾਣਾ ਸਿਟੀ ਜਗਰਾਉਂ ਦੇ ਵਿੱਚ, ਜਿੱਥੇ ਜਸਕੀਰਤ ਨਾਮ ਦੇ ਬੰਦੇ ਦੀ ਡੈਥ ਹੋ ਗਈ ਸੀ ਤੇ ਇਹਦੀ ਗੱਡੀ ਨੂੰ ਅੱਗ ਲੱਗ ਗਈ ਸੀ, ਸਕਾਰਪੀਓ ਗੱਡੀ ਜਿਹਦਾ ਨੰਬਰ ਹੈ PB 10 JZ 2700। ਸੋ ਇਹ ਬਲਾਈਂਡ ਮਰਡਰ ਸੀਗਾ ਇੱਕ ਤਰ੍ਹਾਂ ਦਾ। ਤੇ ਇਮੀਡੀਏਟਲੀ ਜਦੋਂ ਮੌਕੇ ਤੇ ਤਫਤੀਸ਼ ਸ਼ੁਰੂ ਕੀਤੀ ਗਈ, ਫਾਦਰ ਨੇ ਵੀ ਆ ਕੇ ਬਿਆਨ ਲਿਖਾਏ ਤਾਂ ਫਿਗਰ ਆਊਟ ਹੋਇਆ ਕਿ ਇੱਕ ਬੰਦਾ ਹੈਗਾ ਜਿਹਦਾ ਨਾਮ ਰਮਨਦੀਪ ਹੈ ਤੇ ਉਹ ਆਪਣੇ ਸਭ ਸਾਥੀਆਂ ਨਾਲ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤੇ ਤਫਤੀਸ਼ ਬਣਾ ਕੇ ਤਫਤੀਸ਼ ਕਰਨ ਲਈ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ, DSP Jagraon, DSP D, SHO city ਦੇ ਨਾਲ ਇੰਚਾਰਜ ਚੌਂਕੀ ਬੱਸ ਸਟੈਂਡ। ਸੋ ਮਲਟੀਪਲ ਟੀਮਾਂ ਨੂੰ ਐਕਟੀਵੇਟ ਕੀਤਾ ਗਿਆ ਤੇ ਤਫਤੀਸ਼ ਅੱਗੇ ਵਧੀ, ਕਾਫੀ ਮਿਹਨਤ ਲੱਗੀ, CCTV cameras ਦੀ ਚੈਕਿੰਗ ਹੋਈ, ਡਿਟੇਲਡ ਮੋਬਾਈਲ ਜਿਹੜੀ CDRs ਵਗੈਰਾ ਹੈਗੀਆਂ, ਲੋਕੇਸ਼ਨਸ ਹੈ, ਉਹਦੀਆਂ ਵੀ ਅਸੀਂ ਵਰਤੋਂ ਕਰਦੇ ਹੋਏ ਅੱਜ ਸਵੇਰੇ ਜਿਹੜਾ ਮੇਨ ਦੋਸ਼ੀ ਹੈ ਰਮਨਦੀਪ, ਉਹਨੂੰ ਅਰੈਸਟ ਕਰ ਲਿਆ ਹੈ। ਇਸ ਨੰਬਰ 30 ਜਿਹੜਾ ਮੁਕੱਦਮਾ ਨੰਬਰ ਹੈਗਾ 173/25 ਅੰਡਰ 103, 190, 191, 324(4 BNS, ਉਹਦੇ ਵਿੱਚ ਇਹਦੀ ਗ੍ਰਿਫਤਾਰੀ ਹੋ ਗਈ ਹੈ, ਜਿਹੜਾ ਮੇਨ ਦੋਸ਼ੀ ਹੈ ਜਿਹਦਾ ਨਾਮ ਰਮਨਦੀਪ ਸਿੰਘ ਹੈ। ਤੇ ਇਹ ਤੋਂ ਰਿਕਵਰੀ ਵੀ ਅਸੀਂ ਕਰ ਲਈ ਹੈ ਇੱਕ ਗੱਡੀ ਜਿਹੜੀ ਵਾਰਦਾਤ ਦੇ ਵਿੱਚ ਵਰਤੀ ਸੀ, ਜਿਹਦਾ ਨੰਬਰ ਹੈਗਾ PB 10 DZ 4168। ਇਹ ਟਾਟਾ ਜ਼ੀਨੋਨ ਜਿਹੜੀ ਪਿਕਅਪ ਗੱਡੀ ਹੁੰਦੀ ਹੈ ਉਹ ਸੀਗੀ। ਨਾਲ ਗੱਡੀ 'ਚੋਂ ਇੱਕ ਮੋਬਾਈਲ ਫੋਨ ਵੀ ਮਿਲਿਆ ਹੈਗਾ ਤੇ ਇੱਕ ਜਿਹੜਾ ਮਰਨ ਵਾਲਾ ਵਿਅਕਤੀ ਹੈਗਾ ਜਸਕੀਰਤ, ਉਹਦਾ 45 ਬੋਰ ਦਾ ਪਿਸਟਲ ਵਿਦ ਮੈਗਜ਼ੀਨ ਵੀ ਮਿਲਿਆ ਹੈਗਾ ਗੱਡੀ 'ਚੋਂ, ਸੋ ਉਹ ਵੀ ਅਸੀਂ ਰਿਕਵਰ ਕਰ ਲਿਆ। ਤੇ ਨਾਲ ਜਿਹੜੀ ਪੈਟਰੋਲ ਦੀ ਇੱਕ ਬੋਟਲ ਹੈਗੀ ਹੈ ਉਹ ਵੀ, ਜਿਹਦੇ ਨਾਲ ਗੱਡੀ ਨੂੰ ਅੱਗ ਲਗਾਈ ਗਈ ਸੀ, ਉਹ ਵੀ ਅਸੀਂ ਰਿਕਵਰ ਕਰ ਲਈ ਹੈ। ਸੋ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਜਿਹੜਾ 3 ਦਿਨ ਦਾ ਸਾਨੂੰ ਰਿਮਾਂਡ ਵੀ ਮਿਲ ਗਿਆ ਹੈ। ਤੇ ਹੁਣ ਅੱਗੇ ਦੀ ਜਿਹੜੀ ਡਿਟੇਲਡ ਇਨਵੈਸਟੀਗੇਸ਼ਨ ਹੈ, ਇਹਦੇ ਨਾਲ ਹੋਰ ਕੌਣ ਬੰਦੇ ਸੀਗੇ ਜਿਹਨੇ ਵਾਰਦਾਤ ਨੂੰ ਅੰਜਾਮ ਦਿੱਤਾ, ਕਿਉਂ ਦਿੱਤਾ, ਉਹ ਸਾਰਾ ਡਿਟੇਲ ਤਫਤੀਸ਼ ਆ ਜਾਊਗੀ। ਮੁੱਢਲੀ ਤੌਰ ਤੇ ਪਤਾ ਚੱਲਿਆ ਕਿ ਇਹਨਾਂ ਦੀ ਆਪ